ਮਿੱਤਰੋ, ਬਾਹਰਲੇ ਮੁਲਕਾਂ 'ਚ ਨਾ ਮਹਿੰਗੀ ਤੋਂ ਮਹਿੰਗੀ ਗੱਡੀ ਦੀ Ambulance ਬਣਾਉਂਦੇ ਆ। ਮਰੀਜ਼ ਨੂੰ ਚੱਕਣ ਸਾਰ ਹੀ ਟ੍ਰੀਟਮੈਂਟ ਸ਼ੁਰੂ ਕਰ ਦਿੰਦੇ, ਸਾਰੀਆਂ ਸਹੂਲਤਾਂ ਹੁੰਦੀਆਂ। ਤੇ ਆ ਸਾਡੇ ਆ ਤੀਹ ਹਜ਼ਾਰ ਦੀ ਵੈਨ ਹੁੰਦੀ ਆ, ਅੱਠ ਸੌ ਦੀ ਫੱਟੇ ਤੇ ਗੱਦੀ ਲਵਾ ਲੈਂਦੇ ਆ, ਬਾਰਾਂ ਸੌ ਦਾ ਸਣੇ ਬੱਤੀ ਤੇ ਰੂਟਰ ਮਿਲਦਾ। ਜੇ ਕਿਤੇ ਮਰੀਜ਼ ਨੇ ਬਚਣਾ ਵੀ ਹੁੰਦਾ, ਰਾਹ 'ਚ ਇਹ ਖਰਾਬ ਹੋ ਜਾਂਦੀ। ਗੱਲਾਂ ਹੀ ਕਰਦੇ, ਗੋਰੇ ਆਇਆ ਕਰਨਗੇ ਪੰਜਾਬ 'ਚ ਨੌਕਰੀਆਂ ਕਰਨ। ਮਿੱਤਰੋ, ਬਾਹਰਲੇ ਮੁਲਕਾਂ 'ਚ ਨਾ ਮਹਿੰਗੀ ਤੋਂ ਮਹਿੰਗੀ ਗੱਡੀ ਦੀ Ambulance ਬਣਾਉਂਦੇ ਆ। ਮਰੀਜ਼ ਨੂੰ ਚੱਕਣ ਸਾਰ ਹੀ ਟ੍ਰੀਟਮੈਂਟ ਸ਼ੁਰੂ ਕਰ ਦਿੰਦੇ, ਸਾਰੀਆਂ ਸਹੂਲਤਾਂ ਹੁੰਦੀਆਂ। ਤੇ ਆ ਸਾਡੇ ਆ ਤੀਹ ਹਜ਼ਾਰ ਦੀ ਵੈਨ ਹੁੰਦੀ ਆ, ਅੱਠ ਸੌ ਦੀ ਫੱਟੇ ਤੇ ਗੱਦੀ ਲਵਾ ਲੈਂਦੇ ਆ, ਬਾਰਾਂ ਸੌ ਦਾ ਸਣੇ ਬੱਤੀ ਤੇ ਰੂਟਰ ਮਿਲਦਾ। ਜੇ ਕਿਤੇ ਮਰੀਜ਼ ਨੇ ਬਚਣਾ ਵੀ ਹੁੰਦਾ, ਰਾਹ 'ਚ ਇਹ ਖਰਾਬ ਹੋ ਜਾਂਦੀ। ਗੱਲਾਂ ਹੀ ਕਰਦੇ, ਗੋਰੇ ਆਇਆ ਕਰਨਗੇ ਪੰਜਾਬ 'ਚ ਨੌਕਰੀਆਂ ਕਰਨ।